ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ ਇਸ ਵੀਡੀਓ 'ਚ ਕੱਲੇ sawraj ਅੱਠ ਸੌ ਪਚਵੰਜਾ ਦੀਆਂ ਵੀਡੀਓ ਲੈ ਕੇ ਆਵਾਂਗੇ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਆ ਬਾਈ ਜੀ, ਐਡ ਕਰਵਾਉਣ ਲਈ ਸੰਪਰਕ ਤੁਸੀਂ ਕਰ ਸਕਦੇ ਹੋਗੇ। ਕੋਈ ਕਿਸੇ ਪਸ਼ੂ ਦੀ ਵੀ ਐਡ ਕਰਾਉਣੀ ਆ ਤਾਂ ਵੀ ਸੰਪਰਕ ਕਰਿਓ ਮੇਰਾ ਵੀਰ ਭਰਾ ਬਣੇ ਮੇਰੇ ਨਾਲ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਪਹਿਲਾ ਟਰੈਕਟਰ ਹੈਗਾ sawraj ਅੱਠ ਸੌ ਪਚਵੰਜਾ F E four star tractor ਆ, ਇਹ ਚਾਰ ਸਟਾਰ ਟਰੈਕਟਰ ਆ ਬਾਈ ਜੀ, ਤੇ ਮਾਡਲ ਹੈਗਾ ਦੋ ਹਜ਼ਾਰ ਗਿਆਰਾਂ ਮਾਡਲ ਟਰੈਕਟਰ ਹੈਗਾ ਬਾਈ ਜੀ। ਇਹ ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਾਈ ਜੀ ਬਿਲਕੁਲ ਓਰੀਜਨਲ ਪਿਆ ਹੈਗਾ। ਇੰਜਣ, ਗੇਅਰ, ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਹੋਊਗੀ ਟਰੈਕਟਰ ਦੀ। ਸਾਰਾ ਟਰੈਕਟਰ ਦੇ ਰੰਗ ਪੇਂਟ ਵੀ ਬਾਈ ਜੀ ਨਾਲ ਦਾ ਰੰਗ ਪੇਂਟ ਆ, ਮਗਰਿਆੜਾਂ ਵਗੈਰਾ ਤੇ ਵੀ ਰੰਗ ਪੇਂਟ ਨਾਲ ਦਾ। ਪਾਵਰ ਸਟੀਅਰਿੰਗ ਟਰੈਕਟਰ ਆ ਇਹ, ਤੇਲ ਬ੍ਰੇਕਾਂ 'ਚ ਆ, ਫੋਰ ਸਟਾਰ ਟਰੈਕਟਰ ਆ, ਰਿਵਰਸ ਪੀਟੀਓ ਆ ਬਾਈ ਜੀ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰਦੇ ਹਾਂ ਟਰੈਕਟਰ ਦੇ, ਤਾਂ ਵੀਰ ਨੇ ਚਾਰੋਂ ਟਾਇਰ ਕੰਪਨੀ ਦੇ ਟਾਇਰ ਪਵਾਏ ਹੋਏ ਹੈਗੇ। ਪਚਵੰਜਾ ਤੋਂ ਸੱਠ ਪੈਸੇ ਟਰੈਕਟਰ ਦੇ ਟਾਇਰ ਬਾਈ ਜੀ ਹਜੇ ਪਏ ਹੈਗੇ। ਬਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਇਹ। ਤੁਸੀਂ ਵੀ ਬਾਈ ਜੀ ਆਪਦੀ ਗਾਰੰਟੀ ਨਾਲ ਵਾਹ ਕੇ, ਚੈੱਕ ਕਰਕੇ, ਤਸੱਲੀ ਕਰਕੇ ਲੈ ਸਕਦੇ ਹੋਗੇ। ਤੇ ਰੇਟ ਦੀ ਗੱਲ ਕਰੀਏ ਆਪਾਂ, ਚਾਰ ਲੱਖ ਤੇ ਵੀਹ ਹਜ਼ਾਰ ਰੁਪਇਆ ਮੁੱਲ ਆ, ਮੌਕੇ ਤੇ ਮਾਣ ਤਾਨ ਬਾਈ ਜੀ ਤੁਹਾਡਾ ਹੋ ਜਾਊਗਾ। ਅਗਲਾ ਸੰਦ ਹੈਗਾ ਆਪਣੇ ਕੋਲ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਇੱਕੋ ਵੀਰ ਕੋਲੇ ਆ ਕੇ ਤਿੰਨ sawraj ਅੱਠ ਸੌ ਪਚਵੰਜਾ ਗਏ। ਇਹਦਾ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈਗਾ ਬਾਈ ਜੀ, ਇਹ ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਾਈ ਜੀ ਪੂਰਾ ਵਧੀਆ ਓਰੀਜਨਲ ਹੈਗਾ। ਸਾਰਾ ਟਰੈਕਟਰ ਇੰਜਣ, ਗੇਅਰ, ਲਿਫਟ ਪੱਖੋਂ ਪੂਰਾ ਫੁੱਲ ਓਕੇ ਟਰੈਕਟਰ ਆ, ਬਿਲਕੁਲ ਵਧੀਆ ਪੂਰੇ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ। ਰੰਗ ਪੇਂਟ ਪੱਖੋਂ ਵੀ ਪੂਰੀ ਵਧੀਆ ਹਾਲਤ ਆ। ਟਾਇਰਾਂ ਦੀ ਗੱਲ ਕਰੀਏ ਤਾਂ ਬਾਈ ਜੀ ਪੰਜਾਹ ਪੈਸੇ ਪੱਕੇ ਟਾਇਰ ਆ ਗਏ ਕੰਪਨੀ ਦੇ, ਚਾਰੋਂ ਟਾਇਰ ਐਮ ਆਰ ਐਫ company ਦੇ ਬਾਈ ਜੀ ਟਾਇਰ ਆ ਗਏ। ਟਾਇਰ ਐਂਡ ਐਂਡ ਟਰੈਕਟਰ ਦੇ ਨਾਲ ਦੇ ਬਿਲਕੁਲ। ਸਾਰਾ ਟਰੈਕਟਰ ਹੀ ਪੂਰਾ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ, ਬਾਹੀ ਤੇ ਚੱਲਿਆ ਵਾ ਬਾਈ। ਆਪਾਂ ਤੁਹਾਨੂੰ ਅੱਗੇ ਬਹੁਤ ਵਾਰੀ ਕਹਿੰਦੇ ਹੁੰਦੇ ਕਿ ਬਾਈ ਜੀ ਆਪਣੀ ਕਿਸੇ ਵੀ ਸੰਦ ਦੀ ਗਾਰੰਟੀ। ਕਈ ਵਾਰ ਆਪਾਂ ਨੂੰ ਫੋਨ ਲਾ ਕੇ ਕਹਿੰਦੇ ਵੀ ਆਹ ਟਰੈਕਟਰ ਦੇ ਆਹ ਨਾ ਟਾਇਰ ਘੱਟ ਗਏ ਆ। ਵੀਰੇ ਆਪਣੀ ਕੋਈ ਗਾਰੰਟੀ ਨਹੀਂ, ਆਪਾਂ ਤੁਹਾਨੂੰ ਅੱਗੇ ਬਹੁਤ ਬੋਲਦੇ ਹੁੰਦੇ ਆ। ਤੇ ਪਚਵੰਜਾ ਪੈਸੇ ਪੱਕੇ ਟਾਇਰ ਹੈਗੇ, ਟਾਇਰ ਐਂਡ ਐਂਡ ਨਾਲ ਦੀ ਆ। ਲਿਫਟ ਪੰਪ ਵੀ ਬਾਈ ਜੀ ਟਰੈਕਟਰ ਦੇ ਨਾਲ ਦਾ ਹੀ ਆ। ਰੇਟ ਦੀ ਗੱਲ ਕਰੀਏ ਆਪਾਂ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਆ ਗਈ ਬਾਈ ਜੀ। ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਆ ਗਈ। ਵੀਰ ਕਹਿੰਦਾ ਮੌਕੇ ਤੇ ਇਹ ਚੋਂ ਵੀ ਆਪਾਂ ਤੁਹਾਡਾ ਮਾਣ ਤਾਣ ਕਰ ਦਿਆਂਗੇ। ਅਗਲਾ ਸੰਦ ਵੀ ਬਾਈ ਜੀ sawraj ਅੱਠ ਸੌ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਟਰੈਕਟਰ ਦਾ ਮਾਡਲ ਹੈਗਾ ਦੋ ਹਜ਼ਾਰ ਤੇਈ ਮਾਡਲ ਟਰੈਕਟਰ ਹੈਗਾ ਬਾਈ ਜੀ ਇਹ। ਸਾਰਾ ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ। ਵੱਡਾ ਬੰਪਰ ਲੱਗਿਆ ਹੋਇਆ ਹੈਗਾ ਬਾਈ ਜੀ ਟਰੈਕਟਰ ਦੇ, ਫਾਈਬਰ ਦੀ ਹੁੱਡ ਲੱਗੀ ਹੋਈ ਆ, ਪੂਰਾ ਵੱਡਾ ਮਿਊਜ਼ਿਕ ਸਿਸਟਮ, ਪੂਰਾ ਮਹਿੰਗਾ ਮਿਊਜ਼ਿਕ ਸਿਸਟਮ ਲੱਗਿਆ ਹੋਇਆ ਤੇ ਬਾਈ ਜੀ ਸਾਰਾ ਟਰੈਕਟਰ ਪੂਰਾ ਵਧੀਆ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ, ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ, ਦੋ ਹਜ਼ਾਰ ਤੇਈ ਮਾਡਲ ਹੈਗਾ, ਫਾਈਵ ਸਟਾਰ ਟਰੈਕਟਰ ਆ, ਰਿਵਰਸ ਪੀਟੀਓ ਆ।
ਟਰੈਕ ਜੇਕਰ ਨੰਬਰ ਦੀ ਗੱਲ ਕਰੀਏ, ਪੰਜਾਬ ਨੰਬਰ ਦਾ ਟਰੈਕਟਰ ਹੈਗਾ ਬਾਈ ਜੀ ਇਹ। ਇਹ ਟਰੈਕਟਰ ਬਾਈ ਜੀ ਹਜੇ ਪਹਿਲੇ ਨਾਮ ਦਾ ਟਰੈਕਟਰ ਹੈਗਾ, ਕਿਤੇ ਕੋਈ ਚਾਬੀ ਵਗੈਰਾ ਨਹੀਂ ਟਰੈਕਟਰ ਤੇ ਲੱਗੀ ਹੋਈ, ਕਿਤੇ ਕੋਈ ਰੰਗ ਪੇਂਟ ਨਹੀਂ ਹੋਇਆ ਵਾ। ਸਾਰਾ ਬਾਈ ਜੀ ਟਰੈਕਟਰ ਬਿਲਕੁਲ ਓਰੀਜਨਲ ਪਿਆ, ਜਿੱਦਾਂ ਦਾ ਕੰਪਨੀ 'ਚ ਨਿਕਲਿਆ ਉਦਾਂ ਦਾ ਹੀ ਟਰੈਕਟਰ ਇਹ ਪਿਆ ਹੈਗਾ ਸਰ। ਬਾਹੀ ਤੇ ਚੱਲਿਆ ਹੋਇਆ ਹੈਗਾ, ਪਹਿਲੇ ਨਾਮ ਦਾ ਟਰੈਕਟਰ ਆ। ਜੇਕਰ ਆਪਾਂ ਬਾਈ ਜੀ ਟਾਇਰਾਂ ਦੀ ਗੱਲ ਕਰੀਏ ਤਾਂ ਬ੍ਰਾਂਡ ਨਿਊ ਰੇਡੀਅਲ ਕੰਪਨੀ ਦੇ ਟਾਇਰ ਪਾਏ ਹੋਏ ਹੈਗੇ। ਚਾਰੋਂ ਟਾਇਰ ਬਾਈ ਜੀ ਕੰਪਨੀ ਦੇ ਟਾਇਰ ਹੈਗੇ, ਬ੍ਰਾਂਡ ਨਿਊ ਰੇਡੀਅਲ ਕੰਪਨੀ ਦੇ ਟਾਇਰ ਆ ਬਾਈ ਜੀ। ਬਹੁਤ ਮਹਿੰਗੀ ਕੰਪਨੀ ਦੇ ਟਾਇਰ ਪਾਏ ਹੋਏ ਆ, ਬਿਲਕੁਲ ਨਵੇਂ ਟਾਇਰ ਹੈਗੇ। ਸਾਰਾ ਟਰੈਕਟਰ ਬਾਈ ਜੀ ਐਨ ਸਾਫ਼ ਕੰਡੀਸ਼ਨ ਦਾ, ਬਿਲਕੁਲ ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਪਿਆ ਹੈਗਾ ਇਹ। ਤੇਲ ਬ੍ਰੇਕਾਂ ਗੀਆਂ ਬਾਈ ਜੀ ਟਰੈਕਟਰ ਦੀਆਂ ਤੇ ਡਬਲ ਕਲੱਚ ਟਰੈਕਟਰ ਆ ਇਹ, ਡਬਲ ਹੀ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, ਸੱਤ ਲੱਖ ਤੇ ਪੰਦਰਾਂ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਹੈਗੀ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਸਾਰੇ ਸੰਦਾਂ 'ਚ ਆਪਾਂ ਮਾਣ ਤਾਨ ਤੁਹਾਡਾ ਕਰ ਦਿਆਂਗੇ। ਇਦਾਂ ਦੇ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਬਾਈ ਜੀ।